ਕੀ ਨਾਂ ਜੀ ਆਪਣਾ ਤੇ ਥਾਣੇ ਮੂਹਰੇ ਕਿਉਂ ਤੁਸੀਂ ਧਰਨਾ ਲਾਇਆ ਹੋਇਆ ਹੈ?
ਮੇਰਾ ਨਾਮ ਜਰਨੈਲ ਸਿੰਘ ਹੈ, ਪਿੰਡ ਮੇਰਾ ਪੰਜਾਵਾ, ਕ੍ਰਾਂਤੀਕਾਰੀ ਕਿਸਾਨ ਯੂਨੀਅਨ।
ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਥਾਣਾ ਲੰਬੀ।
ਥਾਣਾ ਲੰਬੀ ਪੈਂਦਾ। ਕਿਉਂ ਧਰਨਾ ਲਾਇਆ ਹੋਇਆ, ਕੀ ਕਾਰਨ ਹੈ?
ਇੱਥੇ ਇੱਕ ਕੇਸ ਆ, 12 ਤਰੀਕ ਤੋਂ ਪਹਿਲਾਂ ਦਾ ਹੀ ਆਇਆ। 12 ਤਰੀਕ ਨੂੰ ਇਹ ਸੋਹਣ ਸਿੰਘ ਸਿੱਖ ਵਾਲਿਆਂ ਦਾ ਕੇਸ ਆ, ਜ਼ਮੀਨ ਦਾ ਕੇਸ ਹੈ। ਇਹਨੇ ਜ਼ਮੀਨ ਠੇਕੇ ਲਈ ਸੀ, ਉਹਦੇ ਵਿੱਚ ਕਣਕ ਬੀਜੀ ਸੀ, ਉਹਦੇ ਵੱਲ 10,000 ਰੁਪਇਆ ਸੈਕੰਡ ਕਿਸ਼ਤ ਵੀ ਗਈ ਹੈ, ਦੂਜੀ ਕਿਸ਼ਤ ਗਈ ਹੋਈ ਆ। ਤੇ ਇਹ ਆ ਜਿਹੜੀ ਦੂਜੀ ਪਾਰਟੀ ਆ, ਉਹਨਾਂ ਨੇ ਸਾਨੂੰ ਡੀਐਸਪੀ ਸਾਹਿਬ ਨੇ ਇੱਥੇ ਬਾਹ ਛੱਡਿਆ ਵੀ ਤੁਹਾਡਾ ਇੱਕ ਤਰਫਾ ਜ਼ਮਾਨਤਾਂ ਕਰਦਾ ਸੀ, ਅਸੀਂ ਉਹ ਹੋਣ ਨਹੀਂ ਦਿੱਤੀਆਂ। ਤੇ ਇਹਨਾਂ ਨੂੰ ਦੋ ਚਾਰਾਂ ਬੰਦਿਆਂ ਨੂੰ ਪਾਸੋਂ ਬੰਦੇ ਲਿਆ ਕੇ, ਹੋਰ ਅਸਲੇ ਉਸਲੇ ਲੈ ਕੇ ਤੇ ਜਾ ਕੇ ਜੇ ਕਣਕ ਜਿਹੜੀ ਬੀਜੀ ਹੋਈ ਕਣਕ ਵਾਹ ਕੇ, ਕਮਾਦ ਪੁੱਟ ਕੇ, ਬੀਜੀ ਖਾਲਾ ਪਾ ਕੇ ਤੇ ਪਾਣੀ ਲਾਤਾ ਉਹ ਜ਼ਮੀਨ ਨੂੰ।
ਨਹੀਂ, ਰੌਲਾ ਕੀ ਪਿਆ ਸੀ ਤੁਹਾਡਾ ਠੇਕੇ ਦਾ?
ਠੇਕੇ ਦਾ ਉਹ ਆਂਦੇ ਸੀ ਵੀ ਪੈਲੀ ਛੱਡ ਦਿਓ। ਇਹ ਆਂਦੇ ਵੀ ਅਸੀਂ ਕਣਕ ਬੀਜੀ ਬੈਠੇ ਹਾਂ, ਜਾਂ ਸਾਨੂੰ ਪਹਿਲਾਂ ਆਖਣਾ ਸੀ, ਤੈਨੂੰ 10,000 ਰੁਪਇਆ ਦਿੱਤਾ, ਬਾਕੀ ਆਪਦੇ ਪੈਸੇ ਲੈ ਲਾ। ਤੇ ਉਹ ਮੁੜ ਕੇ ਜਿਹੜੇ ਕੋਈ ਵਿੱਚ ਹੁੰਦੇ ਆ ਬੰਦੇ, ਸ਼ਰਾਰਤੀ ਅਨਸਰ ਹੁੰਦੇ ਆ, ਉਹਨਾਂ ਨੇ ਆਖ ਵੇਖ ਕੇ ਵੀ ਨਾ ਤਾਂ ਇਹਨੇ ਤੇ ਉਹਨੂੰ ਦੂਜੇ ਪੈਸੇ ਲੈਣ ਦਿੱਤੇ।
ਕੋਈ ਲਿਖਾ ਲਿਖਾਈ ਹੋਈ ਸੀ?
ਲਿਖਾ ਲਿਖਾਈ ਸਾਰੀ ਕੋਈ ਲਿਖਤ ਪੜਤ ਹੈਗੀ ਆ।
ਕੀ ਨਾਂ ਜੀ ਆਪਣਾ ਤੇ ਕੀ ਮਸਲਾ ਹੈ ਜੀ?
ਸੋਹਣ ਸਿੰਘ। ਸੋਹਣ ਸਿੰਘ ਮੇਰਾ ਨਾਂ ਜੀ, ਪਿੰਡ ਸਿੱਖ ਵਾਲਾ ਹੈ। 59,000 ਨੂੰ ਕਿੱਲੇ ਤੇ ਜ਼ਮੀਨ ਲਈ ਸੀ, ਠੇਕਾ 59,000 ਰੁਪਇਆ।
ਕਿਹੜੀ ਪਾਰਟੀ ਤੋਂ?
ਸਾਲ ਦਾ ਇਕਬਾਲ ਸਿੰਘ ਤੋਂ ਜੀ।
ਉਹ ਕਿਹੜੇ ਪਿੰਡ ਦੇ ਆ?
ਸਿੱਖ ਵਾਲੇ ਦੇ ਜੀ।
ਅੱਛਾ, ਸਿੱਖ ਵਾਲੇ ਦੇ।
ਹਾਂ।
ਤੇ ਕੀ ਮਸਲਾ ਕੀ ਹੋਇਆ ਉਦੋਂ?
ਮਸਲਾ ਇਹ ਹੈ ਜੀ, ਕਣਕ ਮੇਰੀ ਬੀਜੀ ਹੋਈ ਸੀ, ਦੂਜੀ ਕਿਸ਼ਤ ਚੋਂ 10,000 ਰੁਪਇਆ ਉਹਨਾਂ ਦੇ ਖਾਤੇ 'ਚ ਪਾਇਆ ਸੀ। ਉਹ ਕਹਿੰਦੇ ਵੀ ਅਸੀਂ ਕਣਕ ਛਡਾਉਣੀ ਛਡਾਉਣੀ ਹੈ ਤੇ ਜ਼ਮੀਨ ਛੱਡ ਦੇ। ਮੈਂ ਕਿਹਾ ਵੀ ਮੈਂ ਜ਼ਮੀਨ ਨਹੀਂ ਛੱਡਦਾ, ਮੈਂ 3 ਮਹੀਨਿਆਂ ਨੂੰ ਤੈਨੂੰ ਕਣਕ ਵੱਢ ਕੇ ਛੱਡ ਦੂੰਗਾ, ਵਿਹਲੀ ਕਰ ਦੂੰਗਾ, ਤੇਰੇ ਜਿਹੜੇ ਪੈਸੇ ਆ ਤੂੰ ਆਪਦੇ ਲੈ ਜਾ। ਹੋਰ ਉਹ ਆਂਹਦਾ ਵੀ ਮੈਂ ਤਾਂ ਜ਼ਮੀਨ ਛਡਾਉਣੀ ਹੈ। ਅਸੀਂ ਡਿਪਟੀ ਸਾਹਿਬ ਦੇ ਆਏ ਇੱਥੇ, ਡਿਪਟੀ ਸਾਹਿਬ ਨੇ ਸਾਨੂੰ ਮਤਲਬ ਕਹਿੰਦਾ ਵੀ ਇੱਕ ਤਰਫਾ ਮੈਂ ਜ਼ਮਾਨਤ ਕਰਦਾ ਤੁਹਾਡੀ, ਤੇ ਉਹਨਾਂ ਨੂੰ ਘੱਲਤਾ। ਉਹਨਾਂ ਨੇ ਜਾ ਕੇ ਸਾਡੀ ਕਣਕ ਵਾਹਤੀ ਟਰੈਕਟਰ ਨਾਲ, ਤੇ ਉਸ ਤੋਂ ਬਾਅਦ ਉਹਨਾਂ ਨੇ ਸਾਡੀ ਜ਼ਮੀਨ ਜਿਹੜੀ ਆਪ ਹੀ ਮੁੱਲ ਲਈ ਹੋਈ ਸੀ ਬੈ, ਉਹਦੇ ਵਿੱਚ ਦੀ ਪੱਟ ਕੇ ਕਮਾਦ ਕਣਕ ਪੱਟ ਕੇ ਖਾਲਾ ਪਾ ਕੇ ਧੱਕੇ ਨਾਲ ਪਾਣੀ ਲਾਤਾ ਜੀ ਉਹਨਾਂ ਨੇ, ਤੇ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਇਸ ਕਰਕੇ ਅਸੀਂ ਧਰਨਾ ਲਾਇਆ ਇੱਥੇ ਡਿਪਟੀ ਸਾਹਿਬ ਦੇ ਬਾਹਰ।
ਕਿੰਨੀ ਜ਼ਮੀਨ ਸੀ?
ਸਵਾ ਕਿੱਲਾ ਜੀ, 10 ਕਨਾਲਾਂ 4 ਮਰਲੇ।
ਤੇ ਕੀ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਸਾਡਾ ਇਹ ਹੋਇਆ ਜੀ,
ਬੋਲੋ।
ਹਾਂ, 1.25 ਲੱਖ ਦਾ ਸਾਡਾ ਨੁਕਸਾਨ ਹੋਇਆ ਜੀ, ਸਾਨੂੰ ਦਵਾਇਆ ਜਾਵੇ। ਇਸ ਰੋਸ ਦੇ ਵਿੱਚ ਅਸੀਂ ਧਰਨਾ ਲਾਈ ਬੈਠੇ ਹਾਂ। ਸਾਨੂੰ ਕੋਈ ਮਤਲਬ ਇਨਸਾਫ ਨਹੀਂ ਮਿਲ ਰਿਹਾ।
ਤੇ
ਦੋਸ਼ੀਆਂ ਤੇ ਪਰਚਾ ਪਾਇਆ ਜਾਵੇ, ਦੋਸ਼ੀਆਂ ਦਾ ਜਿਹੜਾ ਟਰੈਕਟਰ ਹੈ, ਜਿਹੜੀ ਟਰੈਕਟਰ ਨਾਲ ਵਾਹੀ ਹੈ ਜ਼ਮੀਨ, ਉਹਨੂੰ ਫੜ ਕੇ ਮਤਲਬ ਅੰਦਰ ਕੀਤਾ ਜਾਵੇ ਸਮੇਤ ਹਲ।
ਇਹੀ ਮੰਗ ਹੈ ਜੀ ਸਾਡੀ।
ਇੱਕ ਹੋਰ ਹੈ ਜੀ। ਡਿਪਟੀ ਸਾਹਿਬ ਨੂੰ ਤੁਸੀਂ ਮਿਲੇ ਸੀ, ਕੀ ਕਹਿਣਾ ਸੀ ਉਹਨਾਂ ਦਾ?
ਡਿਪਟੀ ਸਾਨੂੰ ਲਾਰੇ ਲੱਪੇ ਲਾਈ ਜਾਂਦਾ ਜੀ, ਸਾਡਾ ਨਿਆਂ ਨਹੀਂ ਕਰਦਾ। ਅਸੀਂ ਉਹਨੂੰ ਇਹ ਵੀ ਕਿਹਾ ਵੀ ਤੁਸੀਂ ਕਾਨੂੰਨ ਦੀ ਕੁਰਸੀ ਤੇ ਬੈਠੇ ਹੋ ਤੇ ਸਾਨੂੰ ਵਸਾਓ, ਸਾਨੂੰ ਲੜਾਓ ਨਾ, ਸਾਨੂੰ ਵਸਾਓ, ਪਰ ਸਾਡੀ ਕੋਈ ਗੱਲ ਨਹੀਂ ਸੁਣੀ ਉਹਨਾਂ ਨੇ।
ਸਿਆਸੀ ਸ਼ਹਿਰ।
ਸਿਆਸੀ।
ਸਰ, ਜਿਹੜਾ ਥਾਣੇ ਦੇ ਬਾਹਰ ਕੱਲ ਧਰਨਾ ਲੱਗਿਆ ਸੀ, ਕੀ ਕਾਰਨ ਸੀ ਤੇ ਕੀ ਵਿਸ਼ਵਾਸ ਦਵਾਇਆ ਤੁਸੀਂ ਉਹਨਾਂ ਨੂੰ?
ਇਹ ਕੋਈ ਕੰਪਲੇਂਟ ਆ ਜੀ ਇਹਨਾਂ ਦੀ ਸੋਹਣ ਸਿੰਘ ਪਿੰਡ ਸਿੱਖ ਵਾਲੇ ਤੋਂ, ਤੇ ਇਹ ਕਹਿੰਦੇ ਵੀ ਸਾਡਾ ਕੋਈ ਪੈਲੀ ਪੂਲੀ ਵਾਹੁਣ ਦਾ ਠੇਕੇ ਦੀ ਜਿਹੜੀ ਪੈਲੀ ਸੀ ਉਹਦਾ ਸੀਗਾ। ਉਹਦੇ ਸੰਬੰਧ ਚ ਇਹਨਾਂ ਨੂੰ ਡਾਕੂਮੈਂਟ ਲਿਆਉਣਾ ਤੇ ਆਖਿਆ ਸੀਗਾ, ਕੁਛ ਇਹ ਡਾਕੂਮੈਂਟ ਦੇ ਗਏ ਸੀ, ਕੁਛ ਅੱਜ ਲੈ ਕੇ ਆਏ ਆ। ਜੋ ਕਾਰਵਾਈ ਬਣਦੀ ਹੈ ਕਾਨੂੰਨੀ, ਉਹ ਅਸੀਂ ਕਰ ਰਹੇ ਹਾਂ।
ਤੇ ਕੀ ਵਿਸ਼ਵਾਸ ਦਵਾਇਆ ਜਿਹੜਾ ਹੁਣ ਇਹਨਾਂ ਨੂੰ ਤੁਸੀਂ ਧਰਨੇ ਤੋਂ?
ਹਾਂ, ਇਹਨਾਂ ਨੂੰ ਦੱਸਤਾ ਜੀ ਅਸੀਂ, ਜੋ ਕਾਨੂੰਨ ਮੁਤਾਬਕ ਕਾਰਵਾਈ ਬਣਦੀ ਹੈਗੀ ਹੈ ਉਹ ਰਿਪੋਰਟ ਬਣਾ ਕੇ ਅਫਸਰਾਂ ਨੂੰ ਭੇਜ ਦਿੰਨੇ ਆ। ਜੋ ਜਾਇਜ਼ ਕਾਰਵਾਈ ਹੈ ਕਾਨੂੰਨ ਮੁਤਾਬਕ ਉਹ ਕਰ ਦਿਆਂਗੇ, ਇਹੀ ਵਿਸ਼ਵਾਸ ਦਵਾਇਆ ਜੀ ਇਹਨਾਂ ਨੂੰ।